ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਚਾਰ ਨਗ ਸੇਲ ਲਈ ਲੈ ਕੇ ਆਏ ਜੀ। ਇੱਕ ਹੀਪਰ ਵੱਛੀ ਆ ਬਾਈ ਕੋਲ ਟੌਪ ਕਲਾਸ, ਇੱਕ ਵਹਿੜ ਆ ਜਿਹੜੀ ਤਾਜੀ ਸੂਈ ਆ, ਬੱਚਾ ਮਗਰ ਵੱਛੀ ਆ, ਵੱਛੀ ਵੀ ਕਰਮ ਵਾਲੀ ਨੇ ਟੌਪ ਕਲਾਸ ਦਿੱਤੀ ਆ, ਚੰਗੇ ਰਿਕਾਰਡ ਵਾਲੀ ਆ। ਇੱਕ ਗੱਭਣ ਆ ਵਹਿੜ ਬਾਈ, ਥੋੜੇ ਕੁ ਦਿਨ ਕਰਮ ਵਾਲੀ ਲੈਂਦੀ ਆ, ਟੌਪ ਬਰੀਡ, ਮੱਝ ਨਾਲ ਦਾ ਦੁੱਧ ਦੂ, ਫੈਂਡ ਫੁੰਡ ਫੁੱਲ ਆਊਗੀ। ਇੱਕ ਗੱਭਣ ਵੱਛੀ ਆ, ਚੈੱਕ ਪਾਸ ਆ ਬਾਈ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਅੱਜ ਬਾਈ ਜੀ, ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਡਾਕਟਰ।
ਹੋਰ ਠੀਕ ਹੋ ਗੋਰੇ?
ਵਧੀਆ ਬਾਈ, ਠੀਕ ਆ।
ਨਾਮ ਤੇ ਐਡਰੈਸ ਬੋਲ ਬਾਈ।
ਨਾਮ ਆਪਣਾ ਗੋਰਾ ਬਾਈ, ਪਿੰਡ ਭਦੌੜਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਬਾਈ।
ਨੇੜੇ ਪਿੰਡ ਆਪਾਂ ਨੂੰ ਇਧਰੋਂ।
ਨੇੜੇ ਆਪਣੇ ਸਹਿਣਾ ਵਧਾਤੇ ਤੇ ਵਧਾਤੇ ਸੜਕ ਤੇ ਆਪਣਾ ਘਰ ਆ ਬਾਈ।
ਓਕੇ, ਮੋਬਾਈਲ ਨੰਬਰ ਬੋਲ ਦਿਓ।
ਮੋਬਾਈਲ ਨੰਬਰ ਹੈਗਾ ਸਤਾਸੀ ਦੋ ਅਠਾਸੀ ਬਾਈ ਜ਼ੀਰੋ ਤਰਤਾਲੀ ਵੀਹ ਆ।
ਠੀਕ ਹੈ ਜੀ,
ਗੁਰੂਸਰ ਵਾਲੇ ਵੱਜਦੇ ਆਪਾਂ ਭਦੌੜ ਚ।
ਓਕੇ ਬਾਈ। ਵੀ ਪਹਿਲੇ ਨੰਬਰ ਤੇ ਵੱਛੀ ਆ, ਕਿੰਨੀ ਉਮਰ ਹੈ ਜੀ?
ਹਾਂਜੀ, ਇਹ ਸਾਢੇ ਛੇ ਮਹੀਨੇ ਦਾ ਬੱਚਾ ਵੀ ਸਲੋ ਮੈਨ ਦਾ।
ਓਕੇ ਬਾਈ, ਸਾਢੇ ਕੁ ਛੇ ਮਹੀਨਿਆਂ ਦੀ ਉਮਰ ਆ, ਥੋੜਾ ਫੜਾ ਦੇ ਹਨਾ।
ਕੁਆਲਿਟੀ ਕੁਆਲਿਟੀ ਬਹੁਤ ਚੰਗੀ ਆ। ਦੇਖ ਪਿੱਠ ਪੂੜਾ ਦੇਖ ਕਿੰਨਾ ਰਾਜੀ ਆ।
ਹੂੰ ਪ੍ਰਿੰਟ ਪ੍ਰਿੰਟ ਬੜਾ ਚੰਗਾ ਹਨਾ ਕਰਮ।
ਝੋਲੀ ਦਿਖਾਈ ਡਾਕਟਰ ਕਿੰਨੀ ਚੰਗੀ ਦੇ ਦੇਖ।
ਝੋਲੀ ਦੇਖੋ ਲੈ, ਗੱਭਣ ਵਾਲੀ ਝੋਲੀ ਆ ਨਾ, ਚਾਰ ਥਣ ਕੱਲਾ ਕੱਲਾ ਥਣ, ਖੋਲ ਦੇ ਮੜੀ ਤੋੜ ਕੇ ਦਿਖਾ ਦੇ।
ਹਾਂ, ਬਾਹਲੀ ਚੰਗੀ ਆ। ਬਾਕੀ ਸਮੀ ਪਲੀ ਦੀ ਫੁੱਲ ਆ ਯਾਰ।
ਫੁੱਲ ਬਰੀਡ, ਕੱਦ ਚੰਗਾ, ਪ੍ਰਿੰਟ ਇੱਕ ਨੰਬਰ ਆ, ਬਹੁਤ ਚੰਗੀ ਝੋਲੀ।
ਹੂੰ ਰਿਕਾਰਡ ਬਾਈ ਚੰਗਾ ਹੀ ਹੈ, ਚੌਂਤੀ ਪੈਂਤੀ ਕਿਲੋ ਦਾ ਹੀ ਰਿਕਾਰਡ ਆ ਵੀਰੇ, ਦੋਨੇ ਇਕੱਠੀਆਂ ਲਈਆਂ ਆਪਾਂ।
ਕਿੰਨਾ ਕੁ ਰਿਕਾਰਡ ਦੀ ਮਾਂ ਦਾ? ਓਕੇ ਬਾਈ, ਲੈ ਤੋਰਾ ਚੈੱਕ ਕਰੋ, ਇੱਕ ਨੰਬਰ ਤੋਰਾ ਬਾਈ, ਕਿਆ ਬਾਤ ਆ।
ਹੂੰ ਦੁੱਧ ਵੀ ਚੁੰਗਦੀ ਆ ਤਾਂ ਕੱਲ ਗਾਂ ਚੁੰਗੀ।
ਓਕੇ ਬਾਈ, ਕੀ ਮੁੱਲ ਆ?
ਹੂੰ
ਜਾਇਜ਼ ਆ ਵੀਰੇ?
ਮੁੱਲ ਬਾਈ ਕਰਨ ਕੋ ਮਰਜ਼ੀ ਕਰੀਏ, ਅਠਾਰਾਂ ਹਜ਼ਾਰ ਦੀ ਬੱਚੀ ਦੇ ਦਾਂ।
ਠੀਕ ਆ, ਮੁੱਲ ਕਰਾਉਣਾ ਬਾਈ ਕਹਿੰਦਾ ਜਿੱਡਾ ਮਰਜ਼ੀ ਕਰਾ ਲਓ, ਅਠਾਰਾਂ ਹਜ਼ਾਰ ਦੀ ਵੱਛੀ ਆ ਜਿਹੜੀ ਦੇ ਦਿਆਂਗੇ। ਮਾੜਾ ਮੋਟਾ ਕੋਈ ਚੱਕਰ ਨਹੀਂ, ਮੌਕੇ ਤੇ ਮਾਨਤਾਨ ਜ਼ਰੂਰ ਹੋ ਜਾਊ।
ਚੱਲ ਕਰ ਲਾਂਗੇ ਕੋਈ ਨਾ ਤਾਂ ਯਾਰ।
ਬੱਚਾ ਬਹੁਤ ਚੰਗਾ ਕਿ ਨਹੀਂ ਬਾਈ?
ਇੱਕ ਨੰਬਰ ਆ ਜਿਹਨੇ ਬਾਈ ਪੱਠੇ ਪਾਉਣੇ, ਐ ਨਹੀਂ ਵੀ ਚੰਗੀ ਕੁਆਲਿਟੀ ਵਾਲੇ ਬਣੂ ਵੀਰੇ।
ਹੂੰ ਸਹੀ ਗੱਲ ਆ।
ਹਾਂ ਹੂੰ
ਉੱਤੋਂ ਪੱਧਰ ਝੋਲੀ ਚੰਗੀ, ਚਾਰ ਥਣ, ਫੁੱਲ ਬਰੀਡ, ਪ੍ਰਿੰਟ ਪ੍ਰਿੰਟ ਇੱਕ ਨੰਬਰ ਆ ਬਾਈ।
ਚੀਜ਼ ਆ ਜਿਹਨੂੰ ਕਹਿੰਦੇ ਯਾਰ। ਬਾਕੀ ਬਾਅਦ ਦੇ ਜਾਤ ਵਾਲੀ ਦਾ ਮਤਲਬ ਪਤਾ ਹੀ ਹੈ ਯਾਰ ਡਾਕਟਰ।
ਹਾਂ, ਇੱਕ ਚੀਜ਼ ਆ, ਠੰਡੀ ਠੁੰਡੀ ਫੁੱਲ ਆ ਸੁਭਾਅ ਦੀ ਲੈ। ਸਹੀ ਗੱਲ ਆ। ਲੈ ਥਣ ਦੇਖੀ, ਕੱਲਾ ਕੱਲਾ ਥਣ ਪਿਆ ਪੂਰੀ ਵਿੱਥੀ ਤੇ, ਬਹੁਤ ਚੰਗੇ ਰਿਕਾਰਡ ਵਾਲੀ ਵੱਛੀ ਆ।
ਲੈ ਹੂੰ ਸਿੱਧੀ ਹੈ ਜਮਾ। ਹੂੰ
ਹੂੰ ਫੇਸ ਦਿਖਾ ਦੇ ਕਰਮ ਵਾਲੀ ਦਾ ਸਮਾਰ ਕੇ, ਲੈ ਬਿਊਟੀ ਚੈੱਕ ਕਰੋ, ਫੇਸ ਫੂਸ ਇੱਕ ਨੰਬਰ, ਬੋਦੀ ਬਾਦੀ ਪੂਰੀ ਚੰਗੀ ਆ, ਕਿਆ ਬਾਤ ਆ ਬਾਈ।
ਲੈ ਬਾਈ ਦੇ।
ਅੱਗੇ ਆ ਗਈ ਦੋ ਨੰਬਰ ਤੇ ਬੈੜ, ਕਿਹੜਾ ਸੂਆ ਸੂਈ ਆ,
ਇਹ ਮਾਲਕ ਦਾ ਦੂਜਾ ਦਾ ਮੰਨਦੇ ਜਾਂ ਤੀਜਾ ਮੰਨ ਕੇ ਲਿਆ ਜੀ।
ਕਦੋਂ ਸੂਈ ਹੈ ਵੀਰੇ?
ਇਹ ਕੱਲ ਸੁਬਾਹ ਸੂਈ ਆ ਵੀਰੇ।
ਬੱਚਾ ਕੀ ਦੇਤਾ?
ਬੱਚੀ ਬਹੁਤ ਟੌਪ ਦਿੱਤੀ ਆ ਵੀਰੇ, ਪੰਦਰਾਂ ਹਜ਼ਾਰ ਦੀ ਕੱਟਦਾ ਸੀ ਮਗਰ ਮੁੰਡਾ ਉਹ।
ਵੱਛੀ। ਓਕੇ ਬਾਈ, ਬੱਚਾ ਵੱਛੀ ਨੂੰ ਜਨਮ ਦਿੱਤਾ, ਵੱਛੀ ਦੀ ਕੁਆਲਿਟੀ ਦੇਖੋ, ਬੜਾ ਚੰਗਾ ਬੱਚਾ ਦਿੱਤਾ ਨਾ ਕਰਮ ਵਾਲੀ ਨੇ, ਕਿਆ ਬਾਤ ਆ ਬਾਈ।
ਕੱਲ ਵੀ ਫੋਨ ਆਇਆ। ਹਾਂਜੀ ਹਾਂਜੀ ਹਾਂ, ਫੋਨ ਲਾਇਆ ਸੀ ਮੈਂ ਉਹਨੂੰ ਹੁਣ ਵੀ ਤੇਰੇ ਫੋਨ ਤੋਂ।
ਠੀਕ ਆ, ਹੂੰ ਓਕੇ, ਠੀਕ ਆ,
ਮੈਂ ਕਿਹਾ ਮੈਂ ਦੱਸ ਦੇ ਕਿਹੜੀ ਦਾ ਹਾਂ, ਕਹਿੰਦਾ ਦੱਸ ਦੂੰਗਾ ਕੋਈ ਨਹੀਂ, ਜੇ ਕਿਸੇ ਨੇ WhatsApp ਤੇ ਟ੍ਰੇਲ ਭੇਜ ਦਾਂਗੇ ਆਪਾਂ ਜੀ।
ਠੀਕ ਆ। ਕਿੰਨਾ ਕੁ ਰਿਕਾਰਡ ਆ ਵੈਸੇ ਬੈਠਦਾ ਬਾਈ?
ਅਠੱਤੀ ਉਨਤਾਲੀ ਕਿਲੋ ਕੱਢ ਦੇ ਆ ਬਈ, ਪੈਂਤੀ ਮੰਨ ਕੇ ਲੈ ਲੈ ਜਿਹੜਾ ਮਰਜੀ।
ਠੀਕ ਆ ਬਾਈ, ਵੱਡੇ ਕੱਦ ਚ ਆ, ਫੁੱਲ ਬਰੀਡ ਆ, ਪ੍ਰਿੰਟ ਬੜਾ ਚੰਗਾ, ਥਣ ਥੁਣ ਬਾਹਲਾ ਚੰਗਾ।
ਹੂੰ ਹੁਣ ਵੀ ਦੁੱਧ ਨੂੰ ਬਹੁਤ ਖਰੀ ਆ।
ਬਾਕੀ ਤੋਰਾ ਚੈੱਕ ਕਰੋ, ਇੱਕ ਨੰਬਰ ਤੋਰਾ ਕਰਮ ਵਾਲੀ ਦਾ, ਕਿਆ ਬਾਤ ਆ, ਬਰੀਡ ਬਹੁਤ ਆ ਨਾ ਬੈਠ ਤੇ।
ਹਾਂਜੀ, ਦੁੱਧ ਨੂੰ ਬਹੁਤ ਖਰੀ ਆ ਯਾਰ, ਹੁਣ ਵੀ ਪੱਚੀ ਛੱਬੀ ਕਿਲੋ ਕੱਢੀ ਜਾਂਦੀ ਆ।
ਹੂੰ ਠੀਕ ਆ ਬਾਈ, ਫੇਸ ਫੂਸ ਬੜਾ ਪਿਆਰਾ, ਤੋਰਾ ਚੈੱਕ ਕਰੋ, ਲੇਵਾ ਦੇਖੋ।
ਜੇਰ ਦੀ ਆਪਣੇ ਕੋਲੇ ਸੈਂਪਲ ਵੀਡੀਓ ਹੈਗੀ ਆ, ਉਹ ਆਪਾਂ ਨੂੰ ਜਦੋਂ ਮਰਜ਼ੀ ਦਿਖਾ ਸਕਦਾ, ਜਾਂ ਸੈਂਪਲ ਮੰਗਾ ਸਕਦਾ ਜਿਹਨੇ ਸੌਦਾ ਕਰਨ ਵਾਲੇ ਨੇ।
ਠੀਕ ਆ ਬਾਈ। ਹੂੰ ਹੂੰ ਠੀਕ, ਬਹੁਤ ਠੀਕ ਆ ਬਾਈ।
ਆਪਣੇ ਮੋਬਾਈਲ 'ਚ ਹੈਗੀ ਵੀਡੀਓ।
ਲੈ ਲੇਵਾ ਦੇਖੋ, ਪੂਰਾ ਪੰਡ ਵਾਲਾ ਲੇਵਾ ਬਾਈ, ਕਿਆ ਬਾਤ ਆ।
ਖਾਂਦੀ ਪੀਂਦੀ ਫੁੱਲ ਆ,
ਥਾਣੀ ਬੜਾ ਕਮਾਲ ਦਾ ਲੱਗਿਆ, ਜਿਵੇਂ ਮਰਜ਼ੀ ਹੱਥ ਵਿੱਚ।
ਠੰਡੀ ਸੀਲ ਆ। ਲੈ ਲੈ, ਹੱਥੀ ਚਵਾਈ ਕਰ ਲੈ ਜਿਵੇਂ ਮਰਜ਼ੀ ਯਾਰ, ਚਾਹੇ ਮਸ਼ੀਨ ਨਾਲ ਚੋਲਾ।
ਹੂੰ ਓਕੇ, ਥਣ ਥੁਣ ਬੜਾ ਚੰਗਾ ਲੱਗਿਆ ਨਾ, ਕਿਆ ਬਾਤ ਆ।
ਹੂੰ ਜੀ, ਇਹਨੂੰ ਕਹਿੰਦੇ ਪੀੜੀ ਦੇ ਪਾਵੇ ਹੈ।
ਹੂੰ ਸਹੀ ਗੱਲ ਆ ਬਾਈ। ਕੀ ਮੁੱਲ ਆ ਵੀਰੇ ਜਾਇਜ਼?
ਜਾਇਜ਼ ਮੁੱਲ ਬਾਈ, ਆਪਾਂ ਐਵੇਂ ਜਿੰਨਾ ਮਰਜ਼ੀ ਕਰਾ ਲਏ, ਡੇਢ ਕਰਾ ਲੈ, ਇੱਕ ਪੈਂਤੀ, ਇੱਕ ਪੰਦਰਾਂ ਦੀ ਬੈਠ ਦੇ ਦਾਂਗੇ।
ਠੀਕ ਆ ਬਾਈ, ਇੱਕ ਲੱਖ ਪੰਦਰਾਂ ਹਜ਼ਾਰ ਦੀ ਬੜ ਬਾਈ ਕਹਿੰਦਾ ਦੇ ਦਾਂਗੇ।
ਦੁੱਧ ਵਾਲੀ ਆ ਬਾਈ, ਜੇ ਚੰਗੀ ਸਾਂਭ ਲਈ ਕਹਿੰਦੇ ਚਾਲੀ ਤੋਂ ਵੀ ਪਾਰ ਜਾ ਵੜੂ।
ਹੂੰ ਧਾਰਾਂ ਮਾਰ ਕੇ ਦਿਖਾ ਦੇ ਪੂਰੇ ਦੀ।
ਦਿਖਾ ਦੇਣਾ ਜੀ।
ਧਾਰਾਂ ਬਾਈ ਕੋਈ ਚੱਕਰ ਨਹੀਂ, ਮਾਰ ਕੇ ਦਿਖਾਉਂਦਾ। ਬਾਕੀ ਬੱਚਾ ਬਹੁਤ ਚੰਗਾ ਮਾਰ ਬੱਚੀ ਆ, ਕਿਉਂ ਬੱਚੀ ਨੇ ਵੀ ਸਾਲ ਡੇਢ ਸਾਲ ਨੂੰ ਨਾਲ ਹੀ ਤਿਆਰ ਹੋ ਜਾਣਾ ਹੁੰਦਾ ਬਾਈ।
ਹਾਂਜੀ, ਬੱਚੀ ਤਾਂ ਦੇਖ ਵੀਰੇ, ਗੁਲਾਬੀ ਨਾਸਾਂ, ਏਡੇ ਕੱਟ ਦੀ ਦੇ ਸੋਹਣਾ ਸੋਹਣਾ ਕੰਨ, ਇੱਕ ਨੰਬਰ ਬੱਚੀ ਆ ਵੀਰੇ ਯਾਰ।
ਹੂੰ ਸਹੀ ਗੱਲ ਆ ਬਾਈ। ਹੂੰ ਸਹੀ ਗੱਲ ਆ।
ਬੱਚੀ ਵੱਡੀ ਆ, ਨਿੱਕੀ ਜੀ ਨਹੀਂ ਆ। ਦੇਖ ਲੈ, ਅਗਲਾ ਕਹਿੰਦਾ ਤੁਰਨਾ ਨਹੀਂ ਹੁੰਦਾ ਸੀ ਇਹਨੂੰ, ਚਲੀ ਨੂੰ ਨਾ ਚੁੰਗਣਾ ਹੁੰਦਾ ਦੇ,
ਹੂੰ ਸਹੀ ਗੱਲ ਆ ਬਾਈ।
ਜਿਵੇਂ ਹਫਤੇ ਦੀ ਬੱਚੀ ਲੱਗਦੀ ਆ।
ਹੂੰ ਬਾਹਲੀ ਠੰਡੀ ਆ ਨਾ ਗੋਰੇ। ਲੈ ਮੋਟਾ ਮੋਟਾ ਚੋਣਾ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ।
ਹਾਂ, ਦੋਨੇ ਪਾਸੇ ਬਹਿ ਕੇ ਚੋਲਾ ਜੇ।
ਚਵਾਈ ਬੜੀ ਚੰਗੀ ਹੈ ਨਾ ਬਾਈ।
ਹਾਂਜੀ, ਹਲੋ ਤਾਂ ਇੱਕ ਨੰਬਰ ਆ ਯਾਰ ਜੀ।
ਹੂੰ ਸਹੀ ਆ, ਕਿਆ ਬਾਤ ਆ ਬਾਈ। ਮੋਟਾ ਮੋਟਾ ਚੋਣਾ, ਲੈ ਨਿਬੜਦੀ ਆ ਚਵਾਈ ਕਿ ਨਹੀਂ?
ਹਾਂ ਹਾਂਜੀ,
ਹੂੰ ਹੱਥੀ ਚੋ ਲਿਓ ਚਾਹੇ ਮਸ਼ੀਨ ਨਾਲ ਚੋ ਲਿਓ, ਇੱਕ ਨੰਬਰ ਥਣ ਲੱਗਿਆ। ਚਵਾਈ ਚੂਈ ਬਾਹਲੀ ਪੋਲੀ ਆ ਕਰਮਾਂ ਦੀ। ਲੈ ਕਿਆ ਬਾਤ ਆ ਬਾਈ। ਹੂੰ
ਦੁੱਧ ਵਾਲੀ ਯਾਰ, ਮੇਨ ਗੱਲ ਤਾਂ ਇਹ ਆ।
ਸਹੀ ਗੱਲ ਆ ਬਾਈ, ਕਿਆ ਬਾਤ ਆ। ਥਣ ਹੀ ਬੜਾ ਕੰਮ ਦਾ ਲੱਗਿਆ ਕਰਮ ਵਾਲੀ ਨੂੰ ਦੇਖੀ।
ਹੂੰ ਆ ਹੁਣ ਹੋਈ ਇਹਦੇ, ਹੁਣ ਉਤਰੀ ਗਾਂ ਹੀ, ਹੁਣ ਉਤਰੀ ਆ ਬੱਬਲ।
ਸਹੀ ਗੱਲ ਆ। ਹੂੰ ਬਾਕੀ ਮੁੱਲ ਵੀ ਬਾਈ ਨੇ ਜਾਇਜ਼ ਹੀ ਰੱਖਿਆ, ਬਾਹਲਾ ਮੁੱਲ ਨਹੀਂ ਰੱਖਿਆ, ਖਿੱਚ ਕੇ ਮੁੱਲ ਰੱਖਿਆ। ਚੋਣ ਤਾਂ ਨਿਬੜਦਾ ਯਾਰ ਪੂਰਾ ਕਿ ਨਹੀਂ, ਇੱਕ ਨੰਬਰ ਚੋਣ।
ਪਾਣੀ ਲਿਆ ਕੇ ਤਾਂ ਨਹੀਂ ਚੋਣ ਨੂੰ ਉਹ ਕਰੇ ਯਾਰ, ਟੱਚ ਵੀ ਨਾ ਕਰੇ, ਚਾਹੇ ਮੰਗਾ ਲੇ ਕੋਈ।
ਹੂੰ ਕਿਆ ਬਾਤ ਆ।
ਬਾਕੀ ਦੁੱਧ ਵਾਲੀ ਵੈੜ ਆ ਯਾਰ,
ਹਾਂ ਲੇਵਾ ਲੂਵਾ ਦਿਖਾ ਦੇ ਕਰਮ ਵਾਲੀ ਦਾ, ਬੜਾ ਚੰਗਾ ਲੇਵਾ।
ਨਾ ਪੱਕਾ ਮੰਨਦੀ ਹੈ ਯਾਰ, ਮੇਨ ਤਾਂ ਇਹ ਹੁੰਦੀ ਹੈ ਯਾਰ ਗਾਂ ਦੀ ਵੱਡੀ ਗੱਲ ਹਨਾ।
ਹੂੰ ਸਹੀ ਗੱਲ। ਹੂੰ ਅੱਗੇ ਆ ਗਈ ਤਿੰਨ ਨੰਬਰ। ਕਿਹੜਾ ਸੂਆ ਸੂੰਦੀ ਆ ਭੈਣ?
ਦੂਜਾ ਦੱਸਦੇ ਜੀ ਇਹ
ਕਿੰਨਾ ਦਿਨ ਲਊ?
ਲੈ ਜੀ ਪੰਜ ਚਾਰ ਦਿਨ ਬਾਈ।
ਪੰਜ ਚਾਰ ਦਿਨ। ਕਿੰਨਾ ਕੁ ਰਿਕਾਰਡ ਆ ਵੀਰੇ ਇਹਦਾ ਦੁੱਧ ਦਾ?
ਇਹਦਾ ਪਹਿਲੇ ਸੂਏ ਸੋਲਾਂ ਕਿਲੋ ਦੱਸਦੇ ਸੀ ਜੀ, ਇੱਥੇ ਲੋਕਲ ਹੀ ਲੈ।
ਠੀਕ ਆ, ਠੰਡੀ ਆਉਂ ਕੱਲੇ ਸਿੰਗ ਆਣੂ ਕਹਿੰਦੀ ਕੁਛ ਨਹੀਂ ਬਾਈ, ਕਹਿੰਦਾ ਠੰਡੀ ਸੀਲ ਫੁੱਲ ਫੁੱਲ ਬਰੀਡ, ਬੜਾ ਚੰਗਾ ਥਣ ਲੱਗਿਆ।
ਹਾਂ, ਠੰਡੀ ਹੈ ਚੋਣ ਨੂੰ ਜੀ। ਹਾਂਜੀ ਹਾਂਜੀ, ਕੁਛ ਨਹੀਂ ਕਹਿੰਦੀ ਬਾਈ। ਹਾਂਜੀ, ਖਾਣ ਦੇਖਣਾ ਚੰਗਾ ਡਾਕਟਰ, ਬਾਕੀ ਥੱਲੋਂ ਵੀ ਬਹੁਤ ਸੋਹਣੀ ਬਣੂਗੀ।
ਹਾਂ ਦੁੱਧ ਵੀ ਮੱਝ ਨਾਲ ਦਾ ਹੀ ਦੇ ਦੂ ਕਿ ਨਹੀਂ?
ਹਾਂ, ਇਹ ਤਾਂ ਦਿੰਦੀਆਂ ਮੱਝਾਂ ਵਰਗੀਆਂ ਬਾਈ, ਗਹਿਰਾ ਬਾਈ ਅਸਲ।
ਹੂੰ ਗੈਰ ਨਸਲ ਚ ਆ ਗਈ।
ਹੂੰ
ਹੂੰ ਕਿਆ ਬਾਤ ਆ ਬਾਈ। ਮੰਗ ਫੁੱਲ ਆ, ਮਿਲਦੀ ਟਾਮੀ ਟੱਲੀ ਹੋਈ ਆ ਇਹ ਕਿ ਨਹੀਂ?
ਹਾਂਜੀ ਹਾਂਜੀ, ਤਾਂ ਹੀ ਆਪਾਂ ਲੈ ਲਈ ਯਾਰ।
ਹੂੰ ਤੋਰਾ ਚੈੱਕ ਕਰ ਲਓ, ਇੱਕ ਨੰਬਰ ਆ, ਬਣੂ ਬਹੁਤ ਯਾਰ।
ਹਾਂ, ਬਹੁਤ ਬਣੂਗੀ, ਜੀ ਲਾ ਗਈ।
ਜਿਹੜੇ ਹਿਸਾਬ ਨਾਲ ਬਲ ਬੋਲਾ ਨਾ ਥਣ ਥੁਣ ਲੱਗਿਆ, ਬਣਨ ਵਾਲੇ ਤਾਂ ਇਹਨੇ ਮੈਂ ਕਹਿੰਦਾ ਪੰਡਾਂ ਲਾ ਦੂ ਕਿ ਨਹੀਂ?
ਹੂੰ ਆਹ ਲੇਵੇ ਤੇ ਰਿਕਾਰਡ ਤੋੜੂ ਯਾਰ।
ਹੂੰ
ਬਾਕੀ ਇਹਨਾਂ ਸਾਰੇ ਲੇਵਾ ਸੁੱਖ ਨਾਲ ਵੱਡਾ ਹੀ ਹੁੰਦਾ ਯਾਰ, ਭਲਾ ਭੁਲਾ ਕਰਕੇ ਪਾ ਜਾਣਗੇ ਨਾ ਇਹ।
ਸਹੀ ਗੱਲ ਆ ਬਾਈ। ਹੂੰ ਕੀ ਮੁੱਲ ਆ ਫਿਰ ਜਾਇਜ਼?
ਇਹਦਾ ਚਾਲੀ ਦੇ ਦਾਂਗੇ ਯਾਰ, ਕਰ ਦਾਂਗੇ ਯਾਰ।
ਚਾਲੀ ਦੀ ਮਾਨਤਾਨ ਹੋ ਜੂ। ਠੀਕ ਆ ਬਾਈ, ਚਾਲੀ ਹਜ਼ਾਰ ਦੀ ਬੈੜ ਬਾਈ ਕਹਿੰਦਾ ਦੇ ਦਾਂਗੇ, ਬਾਕੀ ਕੋਈ ਚੱਕਰ ਨਹੀਂ, ਮੌਕੇ ਤੇ ਮਾਨਤਾਨ ਜ਼ਰੂਰ ਹੋ ਜਾਊ।
ਹੂੰ ਦੇ ਦਾਂਗੇ। ਠੰਡੀ ਤਾਂ ਬਹੁਤ ਜ਼ਿਆਦਾ ਆ।
ਹੂੰ ਕਿਆ ਬਾਤ ਆ।
ਲੈ
ਅੱਗੇ ਆ ਗਈ ਵੱਛੀ ਗੱਬਣ।
ਇਹ ਸਾਢੇ ਤਿੰਨ ਮਹੀਨੇ ਗੱਭਣ, ਚੈੱਕ ਪਾਸ ਬਈ।
ਠੀਕ ਆ ਬਾਈ। ਹੂੰ ਓਕੇ, ਝੋਲੀ ਦਿਖਾ ਦਿੰਦੇ ਆ ਨੇੜ ਤੋਂ ਬਾਈ।
ਥਣ ਥੁਣ ਬਹੁਤ ਸੋਹਣੇ ਰੇ ਡਾਕਟਰ ਦੇਖ।
ਝੋਲੀ ਬਾਈ ਕਹਿੰਦਾ ਬੜੀ ਚੰਗੀ।
ਹੂੰ।
ਕਿੰਨਾ ਕੁ ਰਿਕਾਰਡ ਇਹਦਾ ਬਾਈ? ਝੋਲੀ ਇੱਕ ਨੰਬਰ ਆ।
ਇਹਦਾ ਹੋਊ ਅਠਾਰਾਂ ਉੱਨੀ ਕਿਲੋ ਮਾਂ ਦਾ ਰਿਕਾਰਡ ਵੀਰੇ।
ਠੀਕ ਆ।
ਬਾਕੀ ਪੱਕਾ ਪਤਾ ਨਹੀਂ ਆਪਾਂ ਮੈਨੂੰ ਕਹਿ ਦਈਏ ਹਾਂ।
ਹੂੰ ਠੀਕ ਆ। ਫੇਸ ਬੜਾ ਪਿਆਰਾ, ਪਲੀ ਵੀ ਬਹੁਤ ਆ, ਪੂਰੀ ਜਾਨ ਵਾਲੀ ਆ, ਕੋਈ ਲੱਸੀ ਨਹੀਂ ਲਾਮੀ ਨਹੀਂ।
ਮੂੰਹੋਂ ਖੀਰੀ ਆ। ਹੂੰ।
ਗੱਬਣ ਆ ਵੱਛੀ, ਪੁੜਾ ਬੜਾ ਬਹੁਤ ਚੰਗਾ ਕਰਮ ਵਾਲੀ ਦਾ, ਚੰਗੇ ਰਿਕਾਰਡ ਵਾਲੀ ਆ।
ਟੋਹੀ ਦੀ ਹਿੱਲ ਰੀੜ ਦੀ ਹੱਡੀ ਦੇਖ ਸਿੱਧੀ ਆ।
ਹੂੰ ਇਹਦਾ ਮੁੱਲ ਭਰਾ ਜਾਇਜ਼?
ਇਹ ਚਾਲੀ ਦੇ ਦਾਂਗੇ ਵੀ।
ਚਾਲੀ ਮਾਨਤਾਨ ਹੋ ਜਾ।
ਕਰ ਦਾਂਗੇ ਯਾਰ।
ਠੀਕ ਆ ਬਾਈ, ਜਮਾ ਜਾਇਜ਼ ਮੁੱਲ ਆ, ਚਾਲੀ ਹਜ਼ਾਰ ਦੀ ਵੱਛੀ ਬਾਈ ਕਹਿੰਦਾ ਦੇ ਦਿਆਂਗੇ।
ਹੂੰ। ਆਪਣੀ ਚੈੱਕ ਕਰਾਈ ਵਾਲੇ ਨੇ ਕਰਾਉਣੀ ਹੋਈ ਕਰਾ ਸਕਦਾ।
ਸਹੀ ਆ ਬਾਈ। ਹੂੰ ਮੁੱਲ ਵੀ ਜਾਇਜ਼ ਆ ਹਨਾ, ਜਮਾ ਖਿੱਚ ਕੇ ਮੁੱਲ ਰੱਖਿਆ, ਬਾਹਲਾ ਮੁੱਲ ਨਹੀਂ ਰੱਖਿਆ।
ਹਾਂਜੀ, ਮੁੱਲ ਜਮਾਂ ਸਹੀ ਹੈ ਜੀ। ਹਾਂਜੀ।
ਪਲੀ ਵੀ ਜਾਨ ਵਾਲੀ ਵੱਛੀ ਆ, ਪਰ ਪ੍ਰਿੰਟ ਪ੍ਰਿੰਟ ਦੇ ਕਿਆ ਬਾਤ ਆ ਬਾਈ।
ਹਾਂਜੀ।
ਕਿਸੇ ਵੀਰ ਨੂੰ ਚਾਰਾਂ ਚੋਂ ਕੋਈ ਵੀ ਨਗ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਜੀ।